ਕਿ ਜਿੰਨਾ ਦਿੱਤਾ ਉਹਦੇ ਚ ਸ਼ੁਕਰ ਦਈਂ ਮਾਲਕਾ, ਜਿੰਨਾ ਦਿੱਤਾ ਉਹਦੇ ਚ ਸਬਰ ਦਈਂ ਮਾਲਕਾ, ਦੁੱਖਾਂ ਦੀ ਨਾ ਕਦੇ ਵੀ ਖਬਰ ਦਈਂ ਮਾਲਕਾ, ਜਿੰਨਾ ਦਿੱਤਾ ਉਹਦੇ ਚ। ਉਸ ਮਾਲਕ ਦਾ ਸ਼ੁਕਰ ਕਰਨਾ ਚਾਹੀਦਾ ਜੀ। Thank you, ਮਿਹਰਬਾਨੀ ਪ੍ਰਦੀਪ ਜੀ ਤੁਹਾਡਾ ਸਾਰਿਆਂ ਦਾ ਜਿੰਨੇ। ਕਿ ਜਿੰਨਾ ਦਿੱਤਾ ਉਹਦੇ ਚ ਸ਼ੁਕਰ ਦਈਂ ਮਾਲਕਾ, ਜਿੰਨਾ ਦਿੱਤਾ ਉਹਦੇ ਚ ਸਬਰ ਦਈਂ ਮਾਲਕਾ, ਦੁੱਖਾਂ ਦੀ ਨਾ ਕਦੇ ਵੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲੋਕ ਗਾਇਕ ਸੋਹਣ ਸ਼ੰਕਰ ਤੇ ਅੱਜ ਅਸੀਂ ਆਪਣੇ ਗੜ੍ਹਸ਼ੰਕਰ, ਨਿੱਕੇ ਨਿੱਕੇ ਬੱਚਿਆਂ ਦੇ ਪੈਰਾਂ ਵਿੱਚ ਜੁੱਤੀਆਂ ਨਹੀਂ ਸੀਗੀਆਂ। ਮੈਂ ਗੱਡੀ ਲੈ ਕੇ ਲੰਘ ਰਿਹਾ ਸੀ, ਪ੍ਰੋਗਰਾਮਾਂ ਤੋਂ ਆ ਰਹੇ ਆ ਤੇ ਬੱਚੇ ਨਿੱਕੇ ਨਿੱਕੇ ਨੰਗੇ ਪੈਰੀਂ ਫਿਰ ਰਹੇ ਸੀ। ਅਸੀਂ ਸੋਚਿਆ ਕਿ ਧੁੰਦ ਵੀ ਬਹੁਤੀ ਆ, ਕਿ ਠੰਡ ਵੀ ਜ਼ਿਆਦਾ ਹੈ, ਬੱਚਿਆਂ ਲਈ ਕੁਝ ਕੱਪੜੇ, ਕੁਝ ਬੂਟ ਲੈ ਕੇ ਆਇਆ ਮੈਂ ਅੱਜ। ਇਹ ਰੱਬ ਦੀ ਕਿਰਪਾ ਨਾਲ ਇਹਨਾਂ ਨੂੰ ਆਪਾਂ ਦੇਣਾ। ਕਿ ਜਿੰਨਾ ਦਿੱਤਾ ਉਹਦੇ ਚ ਸ਼ੁਕਰ ਦਈਂ ਮਾਲਕਾ, ਜਿੰਨਾ ਦਿੱਤਾ ਉਹਦੇ ਚ ਸਬਰ ਦਈਂ ਮਾਲਕਾ, ਦੁੱਖਾਂ ਦੀ ਨਾ ਕਦੇ ਵੀ ਖਬਰ ਦਈਂ ਮਾਲਕਾ, ਜਿੰਨਾ ਦਿੱਤਾ ਉਹਦੇ ਚ। ਕਿ ਜਿੰਨਾ ਦਿੱਤਾ ਉਹਦੇ ਚ ਸ਼ੁਕਰ ਦਈਂ ਮਾਲਕਾ, ਜਿੰਨਾ ਦਿੱਤਾ ਉਹਦੇ ਚ ਸਬਰ ਦਈਂ ਮਾਲਕਾ, ਦੁੱਖਾਂ ਦੀ ਨਾ ਕਦੇ ਵੀ ਖਬਰ ਦਈਂ ਮਾਲਕਾ, ਜਿੰਨਾ ਦਿੱਤਾ ਉਹਦੇ ਚ। ਕਿ ਜਿੰਨਾ ਦਿੱਤਾ ਉਹਦੇ ਚ ਸ਼ੁਕਰ ਦਈਂ ਮਾਲਕਾ, ਜਿੰਨਾ ਦਿੱਤਾ ਉਹਦੇ ਚ ਸਬਰ ਦਈਂ ਮਾਲਕਾ, ਦੁੱਖਾਂ ਦੀ ਨਾ ਕਦੇ ਵੀ ਖਬਰ ਦਈਂ ਮਾਲਕਾ, ਜਿੰਨਾ ਦਿੱਤਾ ਉਹਦੇ ਚ। ਕਿ ਜਿੰਨਾ ਦਿੱਤਾ ਉਹਦੇ ਚ ਸ਼ੁਕਰ ਦਈਂ ਮਾਲਕਾ, ਜਿੰਨਾ ਦਿੱਤਾ ਉਹਦੇ ਚ ਸਬਰ ਦਈਂ ਮਾਲਕ। ਹਾਂਜੀ, ਇਸ ਨੇਕ ਕਾਰਜ ਦੇ ਵਿੱਚ ਮੇਰਾ ਬਹੁਤ ਪਿਆਰਾ ਵੀਰ ਚਰਨਜੀਤ ਸਿੰਘ ਮਾਨ ਯੂਕੇ ਤੋਂ, ਉਹਨਾਂ ਨੇ ਕੁਝ ਭੇਜੀ ਸਮੱਗਰੀ, ਕੁਝ ਆਪਾਂ ਸਾਰੇ ਰਲ ਕੇ ਆਪਾਂ ਕਰ ਰਹੇ ਹਾਂ। ਇਹਨਾਂ ਬੱਚਿਆਂ ਲਈ ਸੂਟ ਹੈ, ਕੱਪੜੇ ਹੈ ਤੇ ਨਾਲ ਬੂਟ ਹੈ ਸਾਰਿਆਂ ਲਈ, ਹੈ ਨਾ। ਠੰਡ ਦਾ ਮੌਸਮ ਹੈ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਜਿੱਥੇ ਤੁਹਾਡੇ ਲਾਗੇ ਛਾਗੇ ਕੋਈ ਹੈ ਨੰਗੇ ਪੈਰੀਂ ਦਿਖਦਾ, ਸਾਰੇ ਉਹਨਾਂ ਨੂੰ ਬੂਟ ਜ਼ਰੂਰ ਦਿਓ, ਹੈ ਨਾ, ਢਕਣੇ ਚਾਹੀਦੇ ਬੱਚੇ। ਸਤਿ ਸ਼੍ਰੀ ਅਕਾਲ। ਕਿ ਜਿੰਨਾ ਦਿੱਤਾ ਉਹਦੇ ਚ ਸ਼ੁਕਰ ਦਈਂ ਮਾਲਕਾ, ਜਿੰਨਾ ਦਿੱਤਾ ਉਹਦੇ ਚ ਸਬਰ ਦਈਂ ਮਾਲਕਾ, ਦੁੱਖਾਂ ਦੀ ਨਾ ਕਦੇ ਵੀ ਖਬਰ ਦਈਂ ਮਾਲਕਾ, ਜਿੰਨਾ ਦਿੱਤਾ ਉਹਦੇ ਚ। ਉਸ ਮਾਲਕ ਦਾ ਸ਼ੁਕਰ ਕਰਨਾ ਚਾਹੀਦਾ ਜੀ। Thank you, ਮਿਹਰਬਾਨੀ ਪ੍ਰਦੀਪ ਜੀ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਮੇਰੇ ਨਾਲ ਸਾਥੀ ਆਏ ਨੇ। Thank you ਜੀ, ਮਿਹਰਬਾਨੀ।